ਸਾਡੇ ਦੇਸ਼ ਵਿੱਚ ਆਵਾਜਾਈ ਵਿਸ਼ੇਸ਼ ਨਿਯਮਾਂ ਅਤੇ ਹਦਾਇਤਾਂ ਅਧੀਨ ਚੱਲਦੀ ਹੈ ਤੇ ਆਵਾਜਾਈ ਦੇ ਵੀ ਆਪਣੇ ਖਾਸ ਨਿਯਮ ਹਨ। ਰਾਜਸਥਾਨ ਦੇ ਸ਼ਹਿਰ ਜੈਪੁਰ ਵਿੱਚ ਸੜਕੀ ਆਵਾਜਾਈ ਦੀ ਹਾਲਤ ਬਹੁਤ ਮੰਦੀ ਤੇ ਮੰਦਭਾਗੀ ਹੈ। ਸੜਕਾਂ ਤੇ ਚੱਲਣ ਵਾਲੇ ਵਾਹਨ, ਸਕੂਟਰ, ਮੋਟਰਸਾਈਕਲ, ਕਾਰਾਂ, ਬੱਸਾਂ, ਟਰੱਕ, ਟੈਂਪੂ, ਗੱਡੇ, ਸਾਈਕਲ ਆਦਿ ਸਭ ਇੱਕ ਸੜਕ ਤੇ ਚੱਲਦੇ ਹਨ। ਇਹਨਾਂ ਸਾਰੇ ਵਾਹਨਾਂ ਦਾ ਸੜਕਾਂ ਤੇ ਬਹੁਤ ਕੜਮੱਸ ਜਿਹਾ ਪਿਆ ਹੋਇਆ ਹੈ। ਇਹਨਾਂ ਵਾਹਨਾਂ ਦੇ ਚਾਲਕ ਬਿਨਾਂ ਟਰੈਫਿਕ ਨਿਯਮਾਂ ਦੀ ਪਾਲਣਾ ਕੀਤਿਆਂ ਇੱਕ ਦੂਜੇ ਤੋਂ ਅੱਗੇ ਨਿਕਲਣਾ ਚਾਹੁੰਦੇ ਹਨ। ਸਿੱਟਾ ਇਹ ਹੁੰਦਾ ਹੈ, ਸਾਡੀਆਂ ਸੜਕਾਂ ਤੇ ਰੋਜ਼ ਦੁਰਘਟਨਾਵਾਂ ਹੁੰਦੀਆਂ ਹਨ ਤੇ ਇਸ ਦਾ ਸਾਰਾ ਬੋਝ ਉੱਥੋਂ ਦੇ ਨਾਗਰਿਕਾਂ ਨੂੰ ਝੱਲਣਾ ਪੈਂਦਾ ਹੈ। ਗੰਭੀਰਤਾ ਨਾਲ ਦੇਖਣ ਵਾਲੀ ਗੱਲ ਇਹ ਹੈ ਕਿ ਟਰੈਫਿਕ ਦੀ ਸਮੱਸਿਆ ਪੈਦਾ ਹੀ ਕਿਉਂ ਹੋ ਰਹੀ ਹੈ? ਸਾਡਾ ਦੇਸ਼ ਇਸ ਟਰੈਫਿਕ ਨਾਲ ਦਿਨ ਬ ਦਿਨ ਦੋ ਚਾਰ ਕਿਉਂ ਹੋ ਰਿਹਾ ਹੈ? ਟਰੈਫਿਕ ਜਾਮ ਦੀ ਸਮੱਸਿਆ ਦਾ ਮੁੱਖ ਕਾਰਨ ਜਨਸੰਖਿਆ 'ਚ ਵਾਧਾ, ਦੋ ਪਹੀਆ ਤੇ ਚਾਰ ਪਹੀਆ ਵਾਹਨਾਂ ਦੀ ਗਿਣਤੀ 'ਚ ਹੋ ਰਿਹਾ ਲਗਾਤਾਰ ਵਾਧਾ, ਮੂਲ ਢਾਂਚੇ ਦੀ ਕਮੀ, ਟਰੈਫਿਕ ਨਿਯਮਾਂ ਨੂੰ ਸਹੀ ਤਰੀਕੇ ਨਾਲ ਲਾਗੂ ਨਾ ਕਰਨਾ, ਲੋਕਾਂ 'ਚ ਟਰੈਫਿਕ ਨਿਯਮਾਂ ਦੀ ਜਾਣਕਾਰੀ ਦੀ ਘਾਟ ਤੇ ਸੜਕਾਂ ਦਾ ਮਾੜਾ ਹਾਲ ਤੇ ਗੈਰ ਯੋਜਨਾਬੱਧ ਵਿਕਾਸ ਆਦਿ ਇਸ ਦੇ ਮੂਲ ਕਾਰਨ ਮਿੱਥੇ ਜਾ ਸਕਦੇ ਹਨ। ਤੇ ਵੱਡੇ ਵੱਡੇ ਸ਼ਹਿਰਾਂ ਵਿੱਚ ਇਹ ਸਮੱਸਿਆ ਬਹੁਤ ਹੀ ਵਿਕਰਾਲ ਰੂਪ ਧਾਰਨ ਕਰ ਰਹੀ ਹੈ। ਸਾਡਾ ਟਰੈਫਿਕ ਪ੍ਰਬੰਧ ਵੀ ਠੀਕ ਨਹੀਂ। ਸੜਕਾਂ ਤੇ ਟਰੈਫਿਕ ਨਿਯਮਾਂ ਦੀ ਜਾਣਕਾਰੀ ਵਾਲੇ ਬੋਰਡ ਅਕਸਰ ਸਾਨੂੰ ਲੱਗੇ ਨਹੀਂ ਮਿਲਦੇ। ਚੌਂਕਾਂ ਤੇ ਟਰੈਫਿਕ ਲਾਈਟਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਕੋਈ ਸਖਤ ਕਾਰਵਾਈ ਨਹੀਂ ਹੁੰਦੀ। ਬਹੁਤਿਆਂ ਚੌਂਕਾਂ ਤੇ ਪੁਲਿਸ ਕਰਮੀ ਮੌਜੂਦ ਨਹੀਂ ਦਿਖਦੇ। ਵਾਹਨ ਚਾਲਕਾਂ ਵੀ ਟਰੈਫਿਕ ਨਿਯਮਾਂ ਦੀ ਪਾਲਣ ਕਰਨਾ ਆਪਣਾ ਧਰਮ ਨਹੀਂ ਸਮਝਦੇ। ਬਹੁਤਿਆਂ ਨੂੰ ਤਾਂ ਇਹਨਾਂ ਨਿਯਮਾਂ ਦੀ ਪੂਰੀ ਜਾਣਕਾਰੀ ਵੀ ਨਹੀਂ ਹੁੰਦੀ ਤੇ ਉਹ ਸੜਕਾਂ ਤੇ ਕੜਮੱਸ ਪਾ ਕੇ ਆਪਣੀਆਂ ਗੱਡੀਆਂ ਨੂੰ ਇੰਜ ਨਠਾਉਂਦੇ ਹਨ ਜਿਵੇਂ ਉਹ ਕਿਸੇ ਭਿੰਡੀ ਬਾਜ਼ਾਰ ਵਿੱਚ ਆਪਣੀ ਗੱਡੀ ਨੂੰ ਲੈ ਕੇ ਆਏ ਹੋਣ। ਆਧੁਨਿਕ ਜੀਵਨ ਢੰਗ ਤੇ ਮਸ਼ੀਨੀ ਯੁੱਗ ਦੀ ਦੌੜ ਭੱਜ ਨੇ ਮਨੁੱਖ ਦੇ ਜੀਵਨ 'ਚ ਅਨੇਕਾਂ ਮੁਸੀਬਤਾਂ ਪੈਦਾ ਕੀਤੀਆਂ ਹਨ ਤੇ ਇਸੇ ਤਰ੍ਹਾਂ ਟਰੈਫਿਕ ਜਾਮ ਦੀ ਸਮੱਸਿਆ ਵੀ ਬਹੁਤ ਗੰਭੀਰ ਹੈ। ਟਰੈਫਿਕ ਦੀ ਭੀੜ 'ਚ ਖੜ੍ਹੇ ਰਹਿਣ ਕਾਰਨ ਲੋਕਾਂ ਦਾ ਸਮਾਂ ਵਿਅਰਥ ਹੁੰਦਾ ਹੈ। ਭੀੜ 'ਚ ਖੜ੍ਹੇ ਵਾਹਨ ਜਿੱਥੇ ਹਾਰਨ ਵਜਾਉਣ ਨਾਲ ਆਵਾਜ਼ ਦਾ ਪ੍ਰਦੂਸ਼ਣ ਪੈਦਾ ਕਰਦੇ ਹਨ, ਉੱਥੇ ਵਾਹਨਾਂ 'ਚੋਂ ਨਿਕਲੀਆਂ ਹੋਈਆਂ ਜ਼ਹਿਰੀਲੀਆਂ ਗੈਸਾਂ ਹਵਾ ਦਾ ਪ੍ਰਦੂਸ਼ਣ ਫੈਲਾਉਂਦੀਆਂ ਤੇ ਧਰਤ ਦਾ ਤਾਪਮਾਨ 'ਚ ਵਾਧਾ ਕਰਕੇ ਆਲਮੀ ਤਪਸ਼ ਨੂੰ ਵੀ ਜਨਮ ਦੇ ਰਹੀਆਂ ਹਨ। ਟਰੈਫਿਕ ਜਾਮ ਦੀ ਸਮੱਸਿਆ ਮਨੁੱਖ ਦੀ ਆਪਣੀ ਹੀ ਪੈਦਾ ਕੀਤੀ ਹੋਈ ਸਮੱਸਿਆ ਹੈ। ਅਸੀਂ ਵੱਡੇ ਵੱਡੇ ਵਾਹਨ ਲੈ ਕੇ।
ਪਰ ਦੇਸ਼ ਦੀ ਤਰੱਕੀ ਲਈ ਲੋੜੀਂਦੀ ਅਗਾਊਂ ਤਿਆਰੀ ਨਹੀਂ ਕੀਤੀ। ਜੈਪੁਰ ਦੀ ਸੜਕੀ ਟਰੈਫਿਕ ਦੀ ਸਮੱਸਿਆ ਨੂੰ ਕੰਟਰੋਲ ਕਰਨ ਲਈ ਕੇਂਦਰ ਤੇ ਰਾਜ ਸਰਕਾਰਾਂ ਨੂੰ ਢੁਕਵੇਂ ਯਤਨ ਕਰਨੇ ਚਾਹੀਦੇ ਹਨ। ਇਸ ਪਾਸੇ ਰਾਜ ਸਰਕਾਰਾਂ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਟਰੈਫਿਕ ਕੰਟਰੋਲ ਕਰਨ ਲਈ ਫਲਾਈਓਵਰ ਬਣਾਉਣੇ ਚਾਹੀਦੇ ਹਨ। ਲੋੜੀਂਦੀਆਂ ਥਾਵਾਂ ਤੇ ਅੰਡਰਗਰਾਉਂਡ ਟਰੈਫਿਕ ਦੀ ਵਿਵਸਥਾ ਕਰਨੀ ਚਾਹੀਦੀ ਹੈ। ਸੰਬੰਧਿਤ ਅਧਿਕਾਰੀਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਚਾਹੀਦਾ ਕਿ ਟਰੈਫਿਕ ਨਿਯਮਾਂ ਦੀ ਪੂਰੀ ਇਮਾਨਦਾਰੀ ਤੇ ਸਖਤੀ ਨਾਲ ਪਾਲਣਾ ਕਰਨ। ਧੰਨਵਾਦ। ਰਾਜਸਥਾਨ ਸੂਬੇ ਦੇ ਸ਼ਹਿਰ ਜੈਪੁਰ ਤੋਂ ਸੜਕੀ ਟਰੈਫਿਕ ਦੀ ਇਹ ਜਾਣਕਾਰੀ ਤੁਹਾਨੂੰ ਮੁਹੱਈਆ ਕਰਾਈ ਹੈ ਸੰਵਾਦ ਚਰਚਾ ਨੇ। ਇਹ ਜਾਣਕਾਰੀ ਹੈ, ਦਾਅਵਾ ਨਹੀਂ। ਦੇਖਦੇ ਰਹੋ ਸੰਵਾਦ ਚਰਚਾ ਅਗਲੇ ਰਿਪੋਰਟ ਤੱਕ। ਧੰਨਵਾਦ।